ਸੱਠ ਸਾਲ ਉਮਰ ਹੋ ਗਈ ਤੇ ਮਾਮਾ ਕਹਿੰਦਾ ਮੈਂ ਅੱਜ ਤੱਕ ਇਹੋ ਜੀ ਬੱਲੀ ਤੇ ਇਹੋ ਜਿਹਾ ਦਾਣਾ, ਇਹੋ ਜੀ ਕਣਕ ਨਹੀਂ ਦੇਖੀ। ਤੁਹਾਡੇ ਸਾਹਮਣੇ ਗਿਣਤੀ ਕਰਾਂਗੇ ਸਾਰੀ ਤੇ ਹੈਰਾਨ ਕਰ ਦੂਗੀ ਤੁਹਾਨੂੰ ਇਹ ਬੱਲੀ ਕਣਕ ਦੀ। ਤੇ ਬੀ ਵੀ ਦੱਸਾਂਗੇ ਕਿਹੜਾ ਇਹ ਕੁਦਰਤ ਪੱਖੋਂ ਹੋਇਆ ਜਾਂ ਇਹ ਤੇ ਕੋਈ ਰੇਹ ਸਪਰੇ ਅੱਡ ਕਰੀ। ਸਾਰੀ ਗੱਲਬਾਤ ਕਰਦੇ ਆਂ, ਵੀਡੀਓ ਤੇ ਬਣੇ ਰਹੋ ਲਾਸਟ ਤੱਕ ਜਰੂਰ ਦੇਖ ਦੇਖਿਓ। ਮਾਮਾ ਗਿਣੀਆਂ ਆਪਾਂ ਦਾਣੇ, ਕਰੀਏ ਗਿਣਤੀ। ਲਓ ਵੀ ਮਿੱਤਰੋ, ਗਿਣਤੀ ਕਰਦੇ ਆਂ ਫਿਰ, ਆ ਜਾਓ। ਲਓ ਜੀ ਮਿੱਤਰੋ, ਅਸੀਂ ਦਾਣੇ ਗਿਣਦੇ ਆਂ ਹੁਣ ਤੇ ਕੁਦਰਤ ਦਾ ਖਜ਼ਾਨਾ ਦਿਖਾਉਣੇ ਆ ਤੁਹਾਨੂੰ ਵੀ। ਵੇਖੋ ਬਈ ਹਨਾ ਕਿੰਨੇ ਦਾਣੇ ਹੋ ਸਕਦੇ ਬੱਲੀ ਦੇ ਵਿੱਚ, ਗਿਣਤੀ ਕਰਦੇ ਆ। ਆ ਲਓ ਜੀ, ਆਪਾਂ ਬੱਲੀ ਲਈ ਭੋਰ ਤੁਹਾਡੇ ਸਾਹਮਣੇ, ਉਹੀ ਬੱਲੀ ਸੀ ਇਹ। ਤੇ ਵੇਖੀ ਚੱਲਿਓ ਵੀ ਆਪਾਂ ਨੂੰ ਕੁਦਰਤ ਵੇਖੋ ਹਨਾ ਕੀ ਕੁਛ ਦਿੰਦੀ ਆ। ਡੋਲਣ ਨਾ ਦਿਓ ਮਾਮਾ, ਡੁੱਲੇ ਤਾਂ ਨਹੀਂ,
ਨਹੀਂ, ਅਜੇ ਆਪ ਝੋਲੀ 'ਚ ਹੀ ਪਏ
ਇੱਕ ਵੀ ਨਾ ਡੁੱਲਣ ਦੀ। ਦਾਣੇ ਹੋਣੇ ਆ ਉਹ ਚ, ਦਾਣੇ ਆ ਉਹ ਚ।
ਹੈਂ। ਠੀਕ ਹੈ, ਸਿੱਧਾ ਇੱਕ ਦੋ ਦਾਣੇ
ਲਓ ਜੀ, ਕੁਛ ਤਾਂ ਅਸੀਂ ਦਾਣੇ ਸਿੱਟ ਵੀ ਦਿੱਤੇ, ਪੰਜ ਦਾਣੇ ਤਾਂ ਮੰਨ ਲਓ ਜੀ ਸਾਡੇ ਤੋਂ ਡਿੱਗ ਪਏ ਥੱਲੇ ਤੇ ਕੁਛ ਆ ਝੋਲੀ ਦੇ ਵਿੱਚ ਪਏ ਆ। ਆਪਾਂ A to Z ਤੁਹਾਨੂੰ ਗਿਣ ਕੇ ਦਿਖਾਵਾਂਗੇ ਬਈ ਵੀ ਵੇਖੋ ਕੁਦਰਤ ਦੇ ਨਜ਼ਾਰੇ ਹਨਾ, ਕੁਦਰਤ ਆਪਾਂ ਨੂੰ ਕੀ ਕੁਛ ਦਿੰਦੀ ਹੈ।
ਆ ਬੜੀ
ਪਹਿਲਾਂ ਤਾਂ ਬੱਲੀ ਦੇ ਦਾਣੇ ਦੇਖ ਲਓ, ਆ ਵੇਖੋ ਬਈ ਇਹ ਆ ਪਏ ਕਿੰਨੇ, ਠੀਕ ਆ।
ਅਜੇ ਰਹਿੰਦੇ ਨੇ।
ਇਹ ਬੱਲੀ ਤਾਂ ਇੱਕ ਸੀਗੀ, ਪਰ ਕੁਦਰਤ ਨੇ ਜਦੋਂ ਫਟਾਰਾ ਲਿਆਂਦਾ ਇਹਦਾ ਚਾਰ ਬੱਲੀਆਂ ਬਣਾਤੀਆਂ। ਕਿਵੇਂ ਬਣਾਈਆਂ ਮਾਮਾ ਕਰਿਓ ਗਿਣੀ, ਗਿਣਤੀ ਕਰਿਓ।
ਗਿਣਤੀ ਤਾਂ ਮੈਂ ਆਹ ਖੱਚ ਕੱਢਣੀ ਸਾਰੀ।
ਹਾਂ ਹਾਂ, ਉਹ ਵੀ ਕੱਢਣੇ ਅਸੀਂ। ਤੇ ਪਹਿਲਾਂ ਅਸੀਂ ਉਹ ਗਿਣਦੇ ਆ ਜਿਹੜੇ ਹੱਥ ਦੇ ਵਿੱਚ ਆ।
ਤਿੰਨ ਤਿੰਨ ਛੇ ਤਿੰਨ ਨੌ ਦਸ ਗਿਆਰਾਂ ਬਾਰਾਂ ਤੇਰਾਂ।
ਤੇਰਾਂ।
ਹੂੰ ਹੂੰ
ਹੁਣ ਝੋਲੀ ਕਰ ਲਓ ਮਾਮਾ, ਝੋਲੀ ਕਰ ਲਓ। ਤੇਰਾਂ ਉਹ ਸੀਗੇ ਜੀ, ਬਾਕੀ ਇਹਨੂੰ ਅਸੀਂ ਗਿਣਦੇ ਆ। ਤੇ ਮਾਮਾ ਇੱਕ ਇੱਕ ਕਰਕੇ ਗਿਣੀ।
ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਉੱਨੀ ਵੀਹ ਇੱਕੀ
ਬਾਈ
ਇੱਕੀ ਬਾਈ
ਬਾਈ ਦੋਸਤੋ।
ਬਾਈ ਚੌਵੀ
ਲਓ ਜੀ, ਹੁਣ ਦੋ ਦੋ ਲੰਘਣ ਲਾਤੇ ਆਪਾਂ ਦਾਣੇ।
ਚੌਵੀ ਛੱਬੀ
ਛੱਬੀ,
ਅਠਾਈ
ਅਠਾਈ,
ਅਠਾਈ ਤੀਹ
ਤੀਹ,
ਬੱਤੀ ਬੱਤੀ ਚੌਂਤੀ ਛੱਤੀ ਅਠੱਤੀ ਅਠੱਤੀ ਚਾਲੀ ਬਿਆਲੀ ਚੁਤਾਲੀ, ਛਿਆਲੀ, ਛਿਆਲੀ ਅਠਤਾਲੀ, ਪੰਜਾਹ,
ਤੇ ਦੋ ਅੜਤਾਲੀ, ਪੰਜਾਹ,
ਪੰਜਾਹ, ਬਵੰਜਾ, ਚੁਰੰਜਾ, ਛਪੰਜਾ, ਅਠਵੰਜਾ।
ਲਓ ਵੀ ਮਿੱਤਰੋ, ਅਠਵੰਜਾ ਸੱਠ ਹੋ ਗਏ ਤੇ ਮੈਨੂੰ ਲੱਗਦਾ ਅਜੇ ਵੀ ਤੀਹ ਦਾਣੇ, ਵੀਹ ਦਾਣੇ ਹੋਰ ਪਏ ਆ।
ਸੱਠ, ਬਾਹਠ,
ਬਾਹਠ,
ਬਾਹਠ, ਚੌਂਹਠ,
ਚੌਂਹਠ,
ਛਿਆਹਠ,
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 ਹੂੰ
ਅਠਾਹਠ,
ਅਠਾਹਠ,
ਸੱਤਰ, ਬਹੱਤਰ, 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 ਚੁਹੱਤਰ, ਛਿਹੱਤਰ, ਅਠੱਤਰ, ਅੱਸੀ, ਬਿਆਸੀ, ਚੁਰਾਸੀ, ਚੁਰਾਸੀ, ਛਿਆਸੀ,
ਛਿਆਸੀ ਤੇ
ਛਿਆਸੀ, ਸਤਾਸੀ, ਅਠਾਸੀ, ਨੱਬੇ,
ਨੱਬੇ ਹੋ ਗਏ ਮਿੱਤਰੋ।
ਨੱਬੇ, ਬਾਨਵੇਂ।
ਮੈਨੂੰ ਨਹੀਂ ਲੱਗਦਾ ਵੀ ਤੁਸੀਂ ਅੱਜ ਤੋਂ ਪਹਿਲਾਂ ਕਦੇ ਇਹ ਬੱਲੀ ਦੇਖੀ ਹੋਣੀ ਆ।
ਬਾਨਵੇਂ, ਬਾਨਵੇਂ, ਚੁਰਾਨਵੇਂ,
ਚੁਰਾਨਵੇਂ,
ਚੁਰਾਨਵੇਂ, ਛਿਆਨਵੇਂ, ਅਠਾਨਵੇਂ, ਸੌ, ਇੱਕ ਸੌ ਦੋ, ਚਾਰ, ਚਾਰ, ਛੇ, ਅੱਠ, ਦਸ, ਬਾਰਾਂ, ਬਾਰਾਂ, ਚੌਦਾਂ, ਸੋਲਾਂ, ਸੋਲਾਂ,
ਦੋ ਅਠਾਰਾਂ,
ਦੋ ਵੀਹ।
ਕਿੰਨੇ ਹੋਏ ਮਾਮਾ, ਸਹੀ ਸਹੀ ਦੱਸ ਦਿਓ।
ਇੱਕ ਸੌ ਵੀਹ।
ਇੱਕ ਸੌ ਤੇ ਵੀਹ।
ਹਾਂ।
ਪਹਿਲਾਂ ਦੇਖੀ ਹੈ ਕਦੇ ਮਾਮਾ ਇੰਨੀ ਵੱਡੀ ਬੱਲੀ?
ਨਾ।
ਤਿੰਨ ਬੱਲੀਆਂ ਦਾ
ਸੱਠ ਪੈਂਹਠ ਦਾਣੇ ਹੁੰਦੇ ਸੀ।
ਸੱਠ ਪੈਂਹਠ ਹੁੰਦੇ ਸੀ।
ਹਾਂ।
ਤੇ ਇਹ ਕਿੰਨੇ ਨਿਕਲੇ ਆਪਣੇ?
ਇਹ ਇੱਕ ਸੌ ਵੀਹ।
ਇੱਕ ਸੌ ਵੀਹ, ਦੁੱਗਣੇ।
ਹਾਂ।
ਦੁੱਗਣੇ ਦਾਣੇ ਨਿਕਲ ਗਏ।
ਹਾਂ।
ਪਹਿਲਾਂ ਤਾਂ ਨਹੀਂ ਮਾਮਾ ਆਪਾਂ ਬੱਲੀ ਦੇਖੀ ਇਹ, ਹਨਾ?
ਮੈਂ ਨਹੀਂ।
ਤੇ ਹੈ ਤਾਂ ਕਰਿਸ਼ਮਾ ਹੀ ਮਾਮਾ ਕੁਦਰਤ ਦਾ, ਹਨਾ? ਕੁਦਰਤ ਦਾ ਚਮਤਕਾਰ ਹੀ ਕਹਿ ਸਕਦੇ ਆਪਾਂ ਵੀ ਇੱਕ ਸੌ ਵੀਹ ਦਾਣੇ ਬੱਲੀ ਚੋਂ ਨਿਕਲਣੇ ਮਿੱਤਰੋ, ਬਹੁਤ ਵੱਡੀ ਗੱਲ ਹੋ ਜਾਂਦੀ ਆ। ਤੇ ਮਾਮਾ ਵੀ ਆਪਾਂ ਸਿੱਟਦੇ ਨਹੀਂ, ਮੈਨੂੰ ਫੜਾ, ਆਪਾਂ ਇਹਨੂੰ ਗਾਹਾਂ ਨੂੰ ਵੀ ਲਾਵਾਂਗੇ।
ਹਾਂ।
ਫੇਰ ਆਪਾਂ
ਕਿਹੜੀ ਹੈ ਇਹ? ਕਣਕ ਕਿਹੜੀ ਵੱਜਦੀ ਹੈ?
ਇਹ ਜੀ ਵੈਰਾਈਟੀ ਦੋ ਸੌ ਬਾਈ ਸੀਗੀ ਜੀ, ਦੋ ਸੌ ਬਾਈ ਬੀ ਸੀਗਾ ਤੇ ਕੁਦਰਤ ਪੱਖੋਂ ਹੀ ਹੁਣ ਇੱਕ ਬੱਲੀ ਦੇ ਵਿੱਚੋਂ ਤੁਹਾਡੇ ਸਾਹਮਣੇ। ਲਓ ਵੀ ਮਿੱਤਰੋ, ਇੱਕ ਸੌ ਤੇ ਵੀਹ ਦਾਣੇ ਤਾਂ ਸਾਡੇ ਆ ਹੋ ਗਏ ਮੁੱਠੀ ਦੇ ਵਿੱਚ, ਜਿਹੜੇ ਤੁਹਾਡੇ ਸਾਹਮਣੇ ਅਸੀਂ ਗਿਣੇ ਆ। ਤੇ ਘੱਟੋ ਘੱਟ ਵੀ ਮਾਮਾ ਕਿੰਨੇ ਪਏ ਥੱਲੇ?
ਥੱਲੇ ਮੇਰਾ ਦਸ ਪੰਦਰਾਂ ਦਾਣੇ ਡਿੱਗੇ।
ਦਸ ਪੰਦਰਾਂ ਦਾਣੇ ਥੱਲੇ ਡਿੱਗ ਪਏ ਸੀ ਸਾਡੇ ਤੋਂ ਬੱਲੀ ਭੋਰਨ ਲੱਗਿਆ। ਤਾਂ ਮੰਨ ਲਓ ਵੀ ਤੁਸੀਂ ਇੱਕ ਸੌ ਤੇ ਤੀਹ ਦਾਣੇ ਹੋ ਗਏ ਮਾਮਾ, ਇੱਕ ਸੌ ਤੀਹ ਦਾਣੇ ਇੱਕ ਬੱਲੀ ਚੋਂ ਨਿਕਲਦੇ ਆ ਦੋਸਤੋ।
ਇੱਕ ਸੌ ਤੀਹ।
ਵੇਖ ਲਓ ਤੁਸੀਂ ਕਿਹੋ ਜਿਹਾ ਵੀ ਆ, ਹੈਰਾਨੀ ਵਾਲੀ ਗੱਲ ਹੈ। ਮਾਮਾ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਉਮਰ ਹੋ ਗਈ ਤੇ ਮਾਮਾ ਕਹਿੰਦਾ ਮੈਂ ਅੱਜ ਤੱਕ ਇਹੋ ਜਿਹੀ ਬੱਲੀ ਤੇ ਇਹੋ ਜਿਹਾ ਦਾਣਾ, ਇਹੋ ਜਿਹੀ ਕਣਕ ਨਹੀਂ ਦੇਖੀ।